PATIALA ORANE ਇੰਟਰਨੈਸ਼ਨਲ ਅਕੈਡਮੀ ਵਿੱਚ ਯੂਥ ਸਕਿੱਲ ਡੇ ਮਨਾਇਆ ਗਿਆ। ਇਸ ਵਿੱਚ ਮੁੱਖ ਮਹਿਮਾਨ ਤੌਰ ਤੇ ਬੀਜੇਪੀ ਦੀ ਮਹਿਲਾ ਮੋਰਚਾ ਪੰਜਾਬ ਪ੍ਰਧਾਨ ਬੀਬੀ ਜੈਇੰਦਰ ਕੌਰ ਨੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਪਟਿਆਲਾ ਜ਼ਿਲ੍ਹਾ ਪ੍ਰਧਾਨ ਵਿਜ ਕੂਕਾ ਮੌਜੂਦ ਰਹੇ। ਇਸ ਸਕਿੱਲ ਡੇ ਦੇ ਵਿੱਚ ਫੈਸ਼ਨ ਸ਼ੋਅ ਤੇ ਡਾਂਸ ਦਾ ਪ੍ਰੋਗਰਾਮ ਵੀ ਕੀਤਾ ਗਿਆ। ਵਿਦਿਆਰਥੀਆਂ ਨੇ ਇਸ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਆਪਣੇ ਹੁਨਰ ਦਿਖਾਏ।
ਅੱਜ ਸਾਨੂੰ ਇਨਵਾਈਟ ਕੀਤਾ ਗਿਆ ਸੀਗਾ ਓਰੇਨ ਇੰਟਰਨੈਸ਼ਨਲ ਵੱਲੋਂ ਔਰ ਬੜਾ ਅੱਛਾ ਲੱਗਿਆ ਜਿਹੜਾ ਇਹ ਸਕਿੱਲ ਸੈਂਟਰ ਹੈਗਾ। ਬੱਚੇ ਸਾਰੇ ਕਿਤੋਂ ਆਏ ਹੋਏ ਨੇ, ਮੈਂ ਜੋ ਦੇਖਿਆ ਹੈਗਾ, ਔਰ ਹੇਅਰ, ਮੇਕਅਪ, ਨਿਊਟ੍ਰੀਸ਼ਨ ਸਾਰਾ ਕੁਝ ਇੱਥੇ ਦਿੰਦੇ ਨੇ। ਔਰ ਜਿਵੇਂ ਦੱਸ ਰਹੇ ਸੀਗੇ ਇੰਚਾਰਜ ਇੱਥੇ ਦੇ ਕਿ they don't have to wait ਕਿ 6 ਮਹੀਨਿਆਂ ਬਾਅਦ ਅਰਨਿੰਗ ਸ਼ੁਰੂ ਹੋ ਜਾਏ, 2 ਮਹੀਨਿਆਂ ਬਾਅਦ ਵੀ ਬੱਚਾ ਅਰਨਿੰਗ ਆਪਣੀ ਸ਼ੁਰੂ ਕਰ ਸਕਦਾ ਹੈਗਾ। ਸੋ ਬੜੀ ਵੱਡੀ ਗੱਲ ਹੈ ਔਰ ਇੰਨੀ ਖੁਸ਼ੀ ਮੈਨੂੰ ਅੱਜ ਹੋਈ ਇੱਥੇ ਦੇਖ ਕੇ ਕਿ ਇੱਥੇ ਸਾਡੀ ਵਰਿੰਦਰ ਕੌਰ ਨੇ ਨਵੇਂ ਤੌਰ ਤੋਂ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਹੈ, 38 ਸਾਲਾਂ ਦੀ ਹੈ ਔਰ ਇਹ ਇਨਸਪੀਰੇਸ਼ਨ ਹੈਗੀ ਹੈ। ਇਹ ਸਿਰਫ ਬੱਚੇ ਨਹੀਂ ਕਰ ਸਕਦੇ, ਥੋੜੇ ਐਲਡਰਲੀ ਪਰਸਨ ਵੀ ਕਰ ਸਕਦੇ ਨੇ।
ਤੇ ਇਹ ਜਿਹੜੇ ਇੱਥੇ ਕੋਰਸ ਕਰਾਏ ਜਾਂਦੇ ਆ ਜੀ, ਸਕਿੱਲ ਦਿੱਤੀ ਜਾਂਦੀ ਹੈ, ਇਹਦੀ ਬਾਹਰ ਵੀ ਬੜੀ ਡਿਮਾਂਡ ਹੈ। ਬਹੁਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੱਚੇ ਕੰਮ ਕਰ ਸਕਦੇ ਆ। ਤੇ ਕੀ ਕਹਿਣਾ ਚਾਹੁੰਦੇ ਹੋ ਆਪਣੇ ਯੂਥ ਨੂੰ? ਤੁਸੀਂ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ, ਯੂਥ ਨੂੰ ਕੀ ਕਹਿਣਾ ਹੈ?
ਮੈਂ ਤਾਂ ਯੂਥ ਨੂੰ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਸਕਿੱਲ ਡਿਵੈਲਪਮੈਂਟ ਬੜੀ ਜ਼ਰੂਰੀ ਹੁੰਦੀ ਹੈ। ਇੱਥੇ ਤਾਂ ਮੇਕਅਪ ਵਗੈਰਾ ਹੁੰਦਾ ਹੈ, ਹੇਅਰ ਡਰੈਸਿੰਗ ਵਗੈਰਾ ਹੁੰਦੀ ਹੈ ਔਰ ਨਿਊਟ੍ਰੀਸ਼ਨ ਸਾਰਾ ਕੁਝ ਹੁੰਦਾ ਇੱਥੇ, ਪਰ ਹੋਰ ਵੀ ਸਕਿੱਲਸ ਨੇ ਜਿਹੜੇ ਸਾਡੇ ਬੱਚੇ ਘਰ ਬੈਠੇ ਵੀ ਸਿੱਖ ਸਕਦੇ ਨੇ। ਉਹ ਸਾਰੇ ਸਕਿੱਲ ਡਿਵੈਲਪਮੈਂਟ ਜ਼ਰੂਰੀ ਹੁੰਦੀ ਹੈ ਕਿਉਂਕਿ ਜ਼ਿੰਦਗੀ 'ਚ ਉਸ ਦੇ ਬਗੈਰ ਤੁਸੀਂ ਕੁਝ ਨਹੀਂ ਅੱਗੇ ਕਰ ਸਕਦੇ। ਸੋ ਮੇਰੇ ਸਾਰਿਆਂ ਨੂੰ ਅਪੀਲ ਹੈ ਕਿ ਸਾਰੇ ਬੱਚੇ ਸਕਿੱਲ ਡਿਵੈਲਪਮੈਂਟ ਕਰਨ ਔਰ ਆਪਣਾ ਆਪਣਾ ਖੋਲ ਸਕਣ ਕੰਮ, ਆਪਣੇ ਲਈ ਕੰਮ ਕਰ ਸਕਣ। ਇਹ ਬੜਾ ਜ਼ਰੂਰੀ ਹੈ।
ਜੀ, ਬੱਚਿਆਂ ਨੇ ਐਂਟਰਟੇਨਮੈਂਟ ਵੀ ਕੀਤਾ ਅੱਜ, ਕਿੱਦਾਂ ਲੱਗਿਆ ਜੀ?
ਬੜਾ ਸੋਹਣਾ ਲੱਗਿਆ, ਐਂਟਰਟੇਨਮੈਂਟ ਲੱਗੀ। ਉਹ ਪਤਾ ਕੀ ਨਾਮ ਸੀਗਾ ਉਹਨਾਂ ਦਾ? ਹਾਂ, ਮਨਜੀਤ, ਉਹਨੇ ਬੜਾ ਸੋਹਣਾ ਡਾਂਸ ਕੀਤਾ ਸੀਗਾ ਔਰ ਫਿਰ ਬਿਊਟੀ ਕੰਟੈਸਟ ਹੋਇਆ ਸੀਗਾ, ਉਹ ਵੀ ਬੜਾ ਵਧੀਆ ਸੀਗਾ। ਔਰ I think inspiration ਬੜੀ ਮਿਲਦੀ ਹੈ ਜੋ ਮੈਨੂੰ ਫੀਲ ਹੋਇਆ ਇੱਥੇ, ਸਭ ਤੋਂ ਇੰਪੋਰਟੈਂਟ ਚੀਜ਼ ਉਹ ਹੁੰਦੀ ਹੈ।
ਤੇ ਮੈਡਮ, ਆਪਣਾ ਯੂਥ ਹੈ ਥੋੜਾ ਨਸ਼ਿਆਂ ਵੱਲ ਜ਼ਿਆਦਾ ਝੁਕਾਅ ਹੈ। ਦੇਖੋ, ਪੋਲੀਟੀਕਲ ਸਵਾਲ ਹੈ, ਵੈਸੇ ਕਰਨਾ ਨਹੀਂ ਚਾਹੀਦਾ, ਪਰ ਇਹ ਹਿੱਤ ਚ ਹੈ ਨੌਜਵਾਨਾਂ ਦੇ, ਬੱਚਿਆਂ ਦੇ, ਉਹਨਾਂ ਨੂੰ ਕੀ ਤੁਸੀਂ
ਮੈਂ ਤਾਂ ਕਵਾਂਗੀ ਜੀ, ਇਸ ਪਾਸੇ ਨਾ ਤੁਰੋ।
ਜੇ ਤੁਸੀਂ ਆਪਣੀ ਜ਼ਿੰਦਗੀ ਅੱਗੇ ਲੈ ਕੇ ਜਾਣੀ ਹੈ, ਜਿਵੇਂ ਸਕਿੱਲ ਡਿਵੈਲਪਮੈਂਟ ਹੈਗੀ ਹੈ, ਉਹਨਾਂ ਵਿੱਚੋਂ ਚੁਣੋ। ਸਕੀਮਾਂ ਬਥੇਰੀਆਂ ਨੇ ਕਰਨ ਵਾਸਤੇ ਔਰ ਇੱਕ ਵਾਰੀ ਕੰਮ ਲੱਗ ਜਾਓ ਨਾ, ਫਿਰ ਬੱਚਾ ਸੈਟਲ ਹੋ ਜਾਂਦਾ ਹੈ।
ਧੰਨਵਾਦ।
ਬੇਸਿਕਲੀ ਮੈਂ ਸਟੂਡੈਂਟ ਹਾਂ ਇੱਥੇ। ਮੈਨੂੰ 7 ਟੂ 8 ਮੰਥਸ ਹੋ ਗਏ ਆ ਇੱਥੇ ਸਟੱਡੀ ਕਰਦੇ ਹੋਏ। ਨਾਲ ਨਾਲ ਮੈਨੂੰ ਹੁਣ 2-3 ਮੰਥਸ ਹੋ ਗਿਆ, ਮੈਂਨੇ ਨਾਲ ਨਾਲ ਆਪਣੀ ਅਰਨਿੰਗ ਵੀ ਕਰ ਰਹੀ ਹਾਂ because of handling of page Instagram 'ਤੇ। ਮੈਂ ਐਵਰੀਵਨ, ਹਰ ਸਿਟੀਜ਼ਨ ਨੂੰ ਅਵੇਅਰ ਕਰ ਰਹੀ ਹਾਂ ਕਿ ਓਰੇਨ ਦੇ ਵਿੱਚ ਕੀ ਚੱਲ ਰਿਹਾ, ਕਿਉਂ ਕੌਣ ਸੀ ਸਕਿੱਲਸ ਅਸੀਂ ਲੈ ਰਹੇ ਹਾਂ, ਸਾਨੂੰ ਸਾਡੇ ਟੀਚਰਸ ਕਿਵੇਂ ਟਰੀਟ ਕਰਦੇ ਆ, ਸਾਨੂੰ ਕਿਵੇਂ ਮਤਲਬ ਹਰ ਇੱਕ ਸਕਿੱਲ ਸਿਖਾਈ ਜਾਂਦੀ ਆ। ਸਟੈਪ ਬਾਏ ਸਟੈਪ ਸਾਨੂੰ ਹਰ ਇੱਕ ਚੀਜ਼ ਦੱਸੀ ਜਾਂਦੀ ਹੈ। ਇੱਥੇ ਹਰ ਇੱਕ ਚੀਜ਼ ਨੂੰ ਐਕਸਪਲੇਨ ਕੀਤਾ ਜਾਂਦਾ ਹੈ, ਬਹੁਤ ਹੀ ਅੱਛੇ ਔਰ ਬਰੀਫਲੀ ਕੀਤਾ ਜਾਂਦਾ ਆ। ਐਂਡ ਆਲ ਐਵਰੀ ਮਤਲਬ ਕੁੱਲ ਮਿਲਾ ਕੇ ਐਵੇਂ ਹੈ ਕਿ ਮਤਲਬ ਜੋ ਵੀ ਹੈ, ਮੈਂ ਤਾਂ ਬਹੁਤ ਸੈਟਿਸਫਾਈ ਹਾਂ ਇੱਥੇ ਲਾ ਕੇ as a student, as a ਔਰ student ambassador. I am so happy to study over there. Thank you so much.
ਸੋ ਅੱਜ
ਮੈਡਮ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਕੋਈ ਐਨੀਵਰਸਰੀ ਸੀ ਅੱਜ ਓਰੇਨ ਇੰਟਰਨੈਸ਼ਨਲ 'ਚ, ਕੀ ਸੀ ਫੰਕਸ਼ਨ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਯੂਥ ਸਕਿੱਲ ਡੇ ਸੈਲੀਬ੍ਰੇਟ ਹੋਇਆ ਹੈ ਓਰੇਨ ਵੱਲੋਂ। ਵੈਸੇ ਵੀ ਓਰੇਨ ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਕਰਵਾਉਂਦੇ ਹੈ, ਠੀਕ ਹੈ, ਜਿਨ੍ਹਾਂ ਕਰਕੇ ਬੱਚੇ 2 ਮਹੀਨੇ ਬਾਅਦ ਆਪਣਾ ਅਰਨਿੰਗ ਸ਼ੁਰੂ ਕਰ ਸਕਦਾ ਹੈ, ਚਾਹੇ ਉਹ ਕੀ ਕਹਿੰਦੇ ਹੈ ਮੇਕਅਪ ਕਰ ਰਿਹਾ, ਚਾਹੇ ਨੇਲ ਕਰ ਰਿਹਾ ਹੈ, ਉਹ ਜੌਬ ਕਰਨਾ ਚਾਹੁੰਦਾ ਹੈ, ਜੌਬ ਵੀ ਮਿਲ ਜਾਂਦੀ ਹੈ, ਘਰ ਬੈਠ ਕੇ ਆਪਣਾ ਕਰਨਾ ਚਾਹੁੰਦਾ ਹੈ, ਆਪਣਾ ਵੀ ਕਰ ਸਕਦੇ ਨੇ। ਤੇ ਸਭ ਤੋਂ ਬੜੀ ਗੱਲ, ਬੱਚਾ ਜਿਹੜਾ ਓਰੇਨ ਹੈ, ਇਹ ਨਹੀਂ ਹੈ ਵੀ ਜਿਹੜਾ ਅਫੋਰਡ ਵੀ ਨਹੀਂ ਕਰ ਸਕਦਾ। ਸਾਡੇ ਕੋਲ ਮਿਨੀਮਮ 10,000 ਤੋਂ ਲੈ ਕੇ 3 ਲੱਖ ਤੱਕ ਦੇ ਕੋਰਸਿਸ ਹੈ ਔਰ ਲੋਨ ਆਪਸ਼ਨਸ ਵੀ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਹੈ ਕਿ ਬੱਚਿਆਂ ਨੂੰ ਜਲਦੀ ਤੋਂ ਜਲਦੀ ਐਜੂਕੇਸ਼ਨ ਦੇ ਲਈ ਲੋਨ ਮਿਲਿਆ ਜਾਵੇ।
ਤੇ ਕਿੱਥੇ ਕਿੱਥੇ ਬ੍ਰਾਂਚਸ ਹੋਰ ਪੰਜਾਬ ਦੇ ਵਿੱਚ ਨੇ ਪਟਿਆਲੇ ਤੋਂ?
ਸਾਡੇ almost all over India 17 to 18 Coco centers ਨੇ, ਬਾਕੀ ਹਰ ਜਗ੍ਹਾ 150 ਤੋਂ ਜ਼ਿਆਦਾ ਆਪਣੀਆਂ ਬ੍ਰਾਂਚਾਂ ਨੇ।
ਜੀ।
ਕਿਤੇ ਵੀ ਸ਼ਹਿਰ ਚਲੇ ਜਾਓ, ਚਾਹੇ ਪੰਜਾਬ ਚਲੇ ਜਾਓ, ਚਾਹੇ ਆਪਣਾ ਉੱਤਰ ਪ੍ਰਦੇਸ਼ ਸਾਈਡ ਚਲੇ ਜਾਓ, ਗੋਆ ਸਾਈਡ ਵੀ ਹੁਣ ਖੁੱਲ ਗਈ ਹੈ। ਸਭ ਤੋਂ ਬੜੀ ਗੱਲ, ਹੁਣ ਕੈਨੇਡਾ ਦੇ ਅੰਦਰ ਸਾਡੀਆਂ ਤਿੰਨ ਬ੍ਰਾਂਚਾਂ ਨੇ, ਬਰਨਬੀ, ਆਪਣਾ ਵਿਕਟੋਰੀਆ ਐਂਡ ਸਰੀ ਦੇ ਅੰਦਰ।
ਜੀ, ਤੇ ਮੈਡਮ, ਅੱਜ ਜਿੱਦਾਂ ਐਂਟਰਟੇਨਮੈਂਟ ਵੀ ਬੱਚਿਆਂ ਨੇ ਕੀਤਾ ਹੈ, ਕੀ ਐਕਸਟਰਾ ਕਲਾਸਿਸ ਕੋਈ ਲਾ ਦਿੰਦੇ ਹੋ ਉਹਨਾਂ ਦੇ ਫੈਸ਼ਨ ਲਈ?
ਨਹੀਂ, ਐਸਾ ਨਹੀਂ ਹੈ। ਸਾਡੇ ਕੋਲ ਜਿਵੇਂ ਡੇਲੀ ਬੇਸ ਤੇ ਇੱਕ ਕੋਰਸ ਕਰਵਾਏ ਜਾਂਦੇ ਹੈ ਤੇ ਬੱਚਿਆਂ ਨੂੰ ਅਸੀਂ ਕੰਪੀਟ ਵੱਲ ਲੈ ਕੇ ਆਏ ਹਾਂ ਤਾਂ ਕਿ ਉਹਨਾਂ ਦਾ ਕੌਨਫੀਡੈਂਸ ਲੈਵਲ ਇਨਕਰੀਜ਼ ਹੋਏ ਤੇ ਕੱਲ ਨੂੰ ਉਹਨਾਂ ਨੂੰ ਕੋਈ ਵੀ ਪਲੇਟਫਾਰਮ ਮਿਲਦਾ ਹੈ ਤੇ ਉਹਨਾਂ ਦਾ ਕੌਨਫੀਡੈਂਸ ਲੈਵਲ ਡੇ 1 ਤੋਂ ਹੀ ਅਸੀਂ ਬਿਲਡ ਕਰ ਦਈਏ। ਪਲੱਸ ਸਪੈਸ਼ਲ ਅੱਜ ਯੂਥ ਸਕਿੱਲ ਡੇ ਕਰਕੇ ਅਸੀਂ ਸੈਲੀਬ੍ਰੇਟ ਕੀਤਾ ਹੈ।
ਜੀ, ਜਿੱਦਾਂ ਉੱਪਰੀ ਖੂਬਸੂਰਤੀ ਹੈ, ਉਹਦੇ ਨਾਲ ਨਾਲ ਤੁਸੀਂ ਅੱਜ ਦੱਸਿਆ ਵੀ ਅੰਦਰੋਂ ਵੀ ਬੰਦਾ ਖੂਬਸੂਰਤ ਹੋਣਾ ਚਾਹੀਦਾ, ਉਹਦੇ ਲਈ ਡਾਈਟ ਪਲਾਨ ਵੀ ਨੇ, ਉਹਦੇ ਬਾਰੇ ਦੱਸੋ।
ਜੀ। ਸਾਡੇ ਕੋਲ ਨਿਊਟ੍ਰੀਸ਼ਨ ਦੇ ਕੋਰਸਸ ਨੇ, ਠੀਕ ਹੈ। ਉਹਦੇ ਦੇਖੋ, ਬਾਹਰਲਾ ਅਸੀਂ ਜਿੰਨਾ ਮਰਜ਼ੀ ਮੇਕਅਪ ਕਰ ਦਈਏ, ਹੈ ਨਾ, ਜਦ ਤੱਕ ਆਪਣੀ ਹੈਲਥ ਨਹੀਂ ਸਹੀ ਹੋਏਗੀ, ਅਸੀਂ ਕੁਝ ਵੀ ਨਹੀਂ ਕਰ ਸਕਦੇ।
ਜੀ।
ਸਾਡੇ ਕਾਫੀ ਸਟੂਡੈਂਟਸ ਨੇ ਜਿਹੜੇ ਮਤਲਬ ਆਨਲਾਈਨ ਵੀ ਕਲਾਸਿਸ ਲੈਂਦੇ ਨੇ ਕਿ ਕਈ ਨਹੀਂ ਬੱਚੇ ਆ ਸਕਦੇ, ਹੈ ਨਾ, ਘਰ ਬੈਠੇ ਬੈਠੇ ਅਸੀਂ ਉਹਨਾਂ ਨੂੰ ਕਲਾਸਿਸ ਵੀ ਪ੍ਰੋਵਾਈਡ ਕਰਦੇ ਨੇ।
ਤੇ ਜਿਹੜੇ ਸਰਟੀਫਿਕੇਟ ਦਿੱਤੇ ਜਾਂਦੇ ਆ, ਉਸ ਤੋਂ ਬਾਅਦ ਕੀ ਇੰਟਰਨੈਸ਼ਨਲੀ ਵੈਲਿਡ ਨੇ ਉਹ?
ਬਿਲਕੁਲ ਬਿਲਕੁਲ। ਦੇਖੋ, ਓਰੇਨ ਕੈਨੇਡਾ ਦੇ ਅੰਦਰ ਤਾਂ ਹੈ ਹੀ ਹੈ, ਬਾਕੀ ਕਿਤੇ ਵੀ ਜਾਓਗੇ, 130 ਕੰਟਰੀਜ਼ ਦੇ ਅੰਦਰ, ਚਾਹੇ ਯੂਕੇ, ਸਪੇਨ, ਆਸਟ੍ਰੇਲੀਆ, ਕਿਤੇ ਵੀ ਜਾਓਗੇ, ਈਜ਼ੀਲੀ ਜੌਬ ਮਿਲ ਜਾਂਦੀਆਂ ਨੇ। ਤੇ ਇਹ ਅਸੀਂ 25 ਇਅਰਸ ਤੋਂ ਬੱਚਿਆਂ ਨੂੰ ਬਾਹਰ ਸੈਟਲ ਕਰਵਾ ਰਹੇ ਹਾਂ with our courses.
ਧੰਨਵਾਦ।
Thank you.
ਹਾਂਜੀ ਮੈਮ, ਰੈਡੀ।
ਮੇਰਾ ਨਾਮ ਜਸਲੀਨ ਹੈ ਤੇ ਮੈਂ ਓਰੇਨ ਵਿੱਚ ਪਿਛਲੇ ਸਾਲ ਲੱਗੀ ਸੀ ਤੇ DPMU course ਕੀਤਾ ਸੀਗਾ ਤੇ ਮੈਂ ਮੇਕਅਪ ਵਿੱਚ ਮੇਰਾ ਬਹੁਤ ਇੰਟਰਸਟ ਸੀਗਾ, ਇਸ ਕਰਕੇ ਮੈਂ ਸਾਰੇ ਕਿਤੇ ਮੈਂ ਜਾ ਕੇ ਆਈ, ਫਿਰ ਮੈਨੂੰ ਓਰੇਨ ਬੈਸਟ ਲੱਗਿਆ। ਤੇ ਉੱਥੇ ਫਿਰ ਸਾਰਾ ਦੇਖ ਦੁਖ ਕੇ ਫਿਰ ਇਸ 'ਤੇ ਲੱਗੇ ਤੇ ਮੈਨੂੰ ਬੈਸਟ ਟ੍ਰੇਨਰ ਮਿਲੇ ਤੇ ਬਹੁਤ ਕੁਛ ਸਿੱਖਣ ਨੂੰ ਮਿਲਿਆ ਜੋ ਮੈਂ ਸਿੱਖਣਾ ਚਾਹੁੰਦੀ ਸੀ।
ਤੇ ਹੁਣ ਤੁਸੀਂ ਕੀ ਮਾਡਲਿੰਗ ਕਰ ਰਹੇ ਹੋ ਅੱਜਕੱਲ੍ਹ?
ਹਾਂਜੀ, ਮੈਂ ਮੇਕਅਪ ਆਰਟਿਸਟ ਵੀ ਹਾਂ ਤੇ ਮਾਡਲਿੰਗ ਵੀ ਕਰਦੀ ਹਾਂ।
ਓਕੇ, ਅੱਜ ਵੀ ਇੱਥੇ ਤੁਸੀਂ ਕੀਤਾ, ਰੈਂਪ ਵਾਕ ਕੀਤੀ ਹੈ, ਕਿਸ ਤਰ੍ਹਾਂ ਲੱਗੀ?
ਮੈਨੂੰ ਚੰਗਾ ਲੱਗਿਆ, ਬਹੁਤ ਸੋਹਣਾ ਲੱਗਿਆ।
ਓਕੇ, ਕਿਸ ਤਰ੍ਹਾਂ ਸਟਾਫ ਕਿਸ ਤਰ੍ਹਾਂ ਦਾ ਸੀ ਇੱਥੇ ਜਿਹੜਾ ਜਿਨ੍ਹਾਂ ਤੋਂ ਤੁਸੀਂ ਸਿੱਖ ਕੇ ਗਏ ਹੋ?
ਸਿੱਖ ਕੇ ਬਹੁਤ ਨਾਈਸ ਪਰਸਨ ਹੈ ਸਾਰੇ ਟ੍ਰੇਨਰ ਤੇ ਬਹੁਤ ਪਿਆਰ ਨਾਲ ਸਿਖਾਉਂਦੇ ਆ ਤੇ ਕੋਈ ਵੀ ਗੱਲ ਹੋਵੇ, ਬੜੀ ਚੰਗੀ ਤਰੀਕੇ ਨਾਲ ਸਮਝਾਉਂਦੇ ਆ।
ਗੁੱਡ ਐਕਸਪੀਰੀਅੰਸ ਰਿਹਾ ਤੁਹਾਡਾ?
ਹਾਂਜੀ।
Okay, thank you.
Totally thank.